ਮੁੰਬਈ ਦੀਆਂ ਸੜਕਾਂ ਤੇ ਬੱਚਿਆਂ ਨਾਲ ਕੁਆਲਿਟੀ ਟਾਈਮ ਸਪੈਂਡ ਕਰਦੇ ਨਜ਼ਰ ਆਏ Karan Aujla।
Got back from a stretch, they didn't miss me when I was gone. Now I'm trying to not miss these cells. I get pissed when the ringtone.
ਹਾਲ ਹੀ 'ਚ ਡਿਵਾਈਨ ਦੇ ਨਾਲ Karan Aujla ਨੇ ਐਲਬਮ ਸਟਰੀਟ ਡ੍ਰੀਮ ਕੀਤੀ ਹੈ ਲਾਂਚ। ਦੇਸ਼ ਦੇ ਦੋ ਸਭ ਤੋਂ ਵੱਡੇ ਹਿਪ ਹੌਪ ਆਈਕਨ ਦੇ ਤੌਰ ਤੇ ਆਪਣੀ ਦਮਦਾਰ ਪਹਿਚਾਨ ਬਣਾਉਣ ਵਾਲੇ ਰੈਪਰ ਡਿਵਾਈਨ ਅਤੇ ਸਿੰਗਰ Karan Aujla ਨੇ ਹਾਲ ਹੀ ਦੇ ਵਿੱਚ ਆਪਣੀ ਐਲਬਮ ਲਾਂਚ ਕੀਤੀ ਹੈ, ਜਿਸ ਦੀ ਪਾਰਟੀ ਮੁੰਬਈ ਦੇ ਵਿੱਚ ਸੀ ਤੇ ਇਸ ਦੇ ਵਿੱਚ ਟੀਵੀ ਜਗਤ ਤੋਂ ਲੈ ਕੇ ਪੰਜਾਬੀ ਇੰਡਸਟਰੀ ਤੇ ਬਾਲੀਵੁੱਡ ਦੇ ਸਿਤਾਰਿਆਂ ਨੇ ਸ਼ਿਰਕਤ ਕੀਤੀ ਸੀ। ਤੇ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਫੈਨਸ ਵੱਲੋਂ ਇਸ ਐਲਬਮ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ ਤੇ ਇਸ ਦੇ ਨਾਲ ਹੀ Karan Aujla ਜੋ ਆ ਮੁੰਬਈ ਦੇ ਵਿੱਚ ਟਾਈਮ ਸਪੈਂਡ ਕਰਦੇ ਹੋਏ ਨਜ਼ਰ ਆ ਰਹੇ ਆ ਤੇ ਇੱਕ ਵੀਡੀਓ ਉਹਨਾਂ ਦੇ ਵੱਲੋਂ ਹੀ Social Media ਉੱਤੇ ਸਾਂਝੀ ਕੀਤੀ ਗਈ, ਜਿੱਥੇ Karan Aujla ਜੋ ਆ ਬੱਚਿਆਂ ਦੇ ਨਾਲ ਗੀਤ ਗਾਉਂਦੇ ਹੋਏ, ਮਸਤੀ ਕਰਦੇ ਹੋਏ ਨਜ਼ਰ ਆ ਰਹੇ ਆ। ਤੇ ਉੱਥੇ ਜੇ Karan Aujla ਦੇ ਵਰਕ ਫਰੰਟ ਦੀ ਗੱਲ ਕਰੀਏ ਤਾਂ Karan Aujla Punjabi industry ਦੇ ਫੇਮਸ ਸਿੰਗਰ ਨੇ। ਉਹਨਾਂ ਦੇ ਵੱਲੋਂ ਬਹੁਤ ਸਾਰੇ ਸੁਪਰ ਹਿੱਟ ਗੀਤ ਜੋ ਆ ਪੰਜਾਬੀ ਇੰਡਸਟਰੀ ਨੂੰ ਦਿੱਤੇ ਗਏ ਨੇ, ਲੋਕਾਂ ਦੇ ਵੱਲੋਂ ਉਹਨਾਂ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ। ਤੇ ਉੱਥੇ ਦੱਸ ਦਈਏ ਕਿ ਉਹਨਾਂ ਦਾ ਸੌਫਟਲੀ Song ਹੈ ਜੋ ਕਿ ਮਿਲੀਅਨਸ ਦੇ ਵਿੱਚ ਗਿਆ ਤੇ ਇਸ Song ਦੇ ਉੱਤੇ ਪੰਜਾਬੀ ਇੰਡਸਟਰੀ ਤੋਂ ਲੈ ਕੇ ਬਾਲੀਵੁੱਡ ਇੰਡਸਟਰੀ ਦੇ ਲੋਕਾਂ ਦੇ ਵੱਲੋਂ ਰੀਲਸ ਬਣਾਈਆਂ ਗਈਆਂ ਨੇ।